ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਹੋ ਰਿਹਾ 6:15 ਦਾ। ਇੱਧਰ ਮੈਂ ਇਹਦੇ ਵਿੱਚ ਚਣੇ ਉਬਾਲਣੇ ਰੱਖੇ ਨੇ, ਚਿੱਟੇ ਚਨੇ ਸਬਜ਼ੀ ਬਣਾਵਾਂਗੇ। ਕੁਛ ਮੈਂ ਬੋਇਲ ਕਰਕੇ ਫਰੀਜ਼ ਕਰ ਲੂੰਗੀ, ਜਿਵੇਂ ਕਦੇ ਭੁੱਖ ਲੱਗੀ ਹੋਵੇ ਚਾਟ ਬਣ ਜਾਂਦੀ ਹੈ, ਸੁੱਕੀ ਸਬਜ਼ੀ ਬਣ ਜਾਂਦੀ ਚਣੇ ਮਸਾਲੇ ਦੀ, ਹੈ ਨਾ। ਥੋੜ੍ਹੇ ਮੈਂ ਜ਼ਿਆਦਾ ਹੀ ਬੋਇਲ ਕਰਦੀ ਹੁੰਦੀ ਹਾਂ। ਦਵਿੰਦਰ ਨੇ ਚਾਹ ਦੇ ਦਿੱਤੀ, ਮੈਂ ਆਪਣੀ ਗ੍ਰੀਨ ਟੀ ਪੀ ਲਈ। ਬਾਹਰ ਹੋ ਰਹੀ ਹੈ ਬਾਰਿਸ਼, ਮੌਸਮ ਖਰਾਬ ਹੋਇਆ ਪਿਆ। ਮੈਂ ਲਾਈਟ ਵੀ ਚਲੀ ਗਈ, ਮਸਾਲਾ ਕਰਨਾ ਸਬਜ਼ੀ ਦਾ, ਮੈਨੂੰ ਆਈ ਫਟਾਫਟ ਮਸਾਲਾ ਕਰਨਾ, ਪਰ ਲਾਈਟ ਚਲੀ ਗਈ। ਬਾਹਰ ਦਾ ਮੌਸਮ ਤੁਹਾਨੂੰ ਦਿਖਾਉਂਦੀ ਹਾਂ ਮੈਂ। ਬਾਹਰ ਕੁਛ ਇਸ ਤਰ੍ਹਾਂ ਦਾ ਮੌਸਮ ਆ, ਹਵਾ ਵੀ ਤੇਜ਼ ਚੱਲ ਰਹੀ ਹੈ, ਬਾਰਿਸ਼ ਵੀ, ਹਵਾ ਵੀ ਬਹੁਤ ਆ, ਬਹੁਤ ਤੇਜ਼ ਹਵਾ, ਕੁਰਸੀ ਭੱਜੀ ਜਾ ਰਹੀ ਹੈ। ਤੂੜੀਆਂ ਦਾ ਕੰਮ ਰੁਕ ਗਿਆ, ਕਣਕਾਂ ਤਾਂ ਆਲਮੋਸਟ ਲੋਕਾਂ ਨੇ ਵੱਢ ਲਈਆਂ, ਸਾਡੀ ਥੋੜ੍ਹੀ ਜਿਹੀ ਰਹਿੰਦੀ ਆ ਵੱਢਣ ਵਾਲੀ, ਅੱਜ ਵੱਢਣੀ ਸੀਗੀ। ਤੂੜੀਆਂ ਦਾ ਕੰਮ ਖੜ ਗਿਆ ਲੋਕਾਂ ਦਾ, ਮਸ਼ੀਨਾਂ ਰੁਕ ਗਈਆਂ ਤੂੜੀਆਂ ਵਾਲੀਆਂ। ਬਾਰਿਸ਼ ਵੀ ਤੇਜ਼ ਹੀ ਹੈ, ਹਵਾ ਵੀ ਤੇਜ਼ ਹੈ।
ਚਣੇ ਦੀ ਸਬਜ਼ੀ ਬਣ ਚੁੱਕੀ ਹੈ ਅਤੇ ਹੁਣ ਇਹਦੇ ਵਿੱਚ ਪਾ ਰਹੀ ਹਾਂ ਮੇਥੀ। ਸਬਜ਼ੀ ਬਣ ਗਈ, ਕੁੱਕਰ ਮੈਂ ਖੋਲ੍ਹ ਲਿਆ, ਢੱਕਣ ਖੋਲ੍ਹ ਲਿਆ। ਇਹਦੇ ਵਿੱਚ ਪਾ ਦੂੰਗੀ ਸੁਕਾਈ ਹੋਈ ਮੇਥੀ, ਘਰ ਦੀ ਮੇਥੀ ਇਹ ਬਹੁਤ ਅੱਛਾ ਫਲੇਵਰ ਆ ਜਾਂਦਾ ਮੇਥੀ ਨਾਲ। ਧਨੀਆ ਵੀ ਪਾ ਸਕਦੇ ਹਾਂ, ਮੇਥੀ ਵੀ ਪਾ ਸਕਦੇ ਹਾਂ ਨਾ। ਮੇਥੀ ਤਾਂ ਐਂ ਹੁੰਦਾ ਜਦੋਂ ਮਰਜ਼ੀ ਪਾ ਲਓ, ਧਨੀਆ ਉਦੋਂ ਜਦੋਂ ਫਰੈਸ਼ ਹੁੰਦਾ ਤਾਂ ਉਦੋਂ ਹੀ ਪਾ ਸਕਦੇ ਹਾਂ। ਬਹੁਤ ਅੱਛੀ ਸਬਜ਼ੀ ਬਣੀ ਹੈ, ਬਹੁਤ ਟੇਸਟੀ ਖਾਣ ਵਿੱਚ। ਬਸ ਜਦੋਂ ਕੁੱਕਰ ਖੋਲ੍ਹਦੇ ਇੱਕਦਮ ਤਾਂ ਆਪਾਂ ਨੂੰ ਗ੍ਰੇਵੀ ਪਤਲੀ ਲੱਗਦੀ, ਪਰ ਪਈ ਪਈ ਗਾੜੀ ਹੋ ਜਾਂਦੀ ਹੈ। ਥੋੜ੍ਹੇ ਜਿਹੇ ਮੈਂ ਚਣੇ ਵਿੱਚ ਮੈਸ਼ ਕਰ ਦਿੰਦੀ ਹੁੰਦੀ ਹਾਂ।
ਮੈਨੂੰ ਇੱਕ ਦੋ ਭੈਣਾਂ ਦਾ ਕਮੈਂਟ ਆਇਆ ਸੀ ਕਿ ਤੁਸੀਂ ਕੱਪੜੇ ਕਿਸ ਤਰੀਕੇ ਨਾਲ ਧੋਣੇ, ਵੀ ਤੁਸੀਂ ਸਿੱਧਾ ਕੱਢ ਕੇ ਡਰਾਇਰ 'ਚ ਪਾਈ ਜਾਂਦੇ ਹੋਗੇ, ਵੀ ਪਾਣੀ ਕਿਉਂ ਨਹੀਂ ਕੱਢਦੇ ਹੈਗੇ, ਹੈ ਨਾ। ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ ਪੂਰਾ ਪ੍ਰੋਸੈਸ, ਆਪਾਂ ਇਹ ਜਿਹਾ ਸਵਾਲ ਕਰ ਦਿੰਦੇ ਵੀ ਤੁਸੀਂ ਕੱਪੜੇ ਪਾਣੀ 'ਚੋਂ ਨਹੀਂ ਕੱਢਦੇ। ਮੈਂ ਕੱਪੜੇ ਪਾਣੀ 'ਚੋਂ ਬਾਲਟੀਆਂ 'ਚੋਂ ਟੱਬ 'ਚੋਂ ਐਂ ਨਹੀਂ ਕੱਢਦੀ ਹੈਗੀ, ਉਹ ਥੱਲੇ ਬੈਠਣ ਵਾਲਾ ਖੜ੍ਹਨ ਵਾਲਾ ਪ੍ਰੋਸੈਸ ਨਹੀਂ ਮੈਂ ਕਰਦੀ। ਜਿਵੇਂ ਹੁਣ ਸਾਰੇ ਕੱਪੜੇ ਧੋ ਕੇ ਇੱਧਰ ਡਰਾਇਰ 'ਚ ਪਾਤੇ, ਇੱਧਰ ਮੈਂ ਪਾਣੀ ਛੱਡ ਦੂੰਗੀ। ਪਾਣੀ ਆ ਗਿਆ ਇੱਧਰ, ਅਤੇ ਇੱਕ ਡਬਲ ਪਾਣੀ ਮੈਂ ਹੋਰ ਛੱਡ ਦੂੰਗੀ ਆਹ ਪਾਈਪ ਨਾਲ। ਆਹ ਦੇਖੋ, ਦੋ ਟੂਟੀਆਂ 'ਚ ਪਾਣੀ ਛੱਡਿਆ ਗਿਆ, ਇੱਕ ਮਸ਼ੀਨ ਵਾਲੀ ਡਾਇਰੈਕਟ, ਇੱਕ ਇਹਦੇ ਵਿੱਚ ਮੈਂ ਛੱਡ ਲਿਆ। ਅਤੇ ਇੱਦਾਂ ਮੈਂ ਸਰਫ ਕੱਢ ਦਿੰਦੀ ਹਾਂ ਕੱਪੜਿਆਂ ਦਾ, ਅਤੇ ਆਹ ਵਾਲੀ ਪਾਈਪ ਬੰਦ ਕਰ ਦਿੰਦੀ ਹਾਂ, ਫਿਰ ਮੈਂ ਉਹ ਵਾਲੀ ਇਕੱਲੀ ਚੱਲੀ ਜਾਂਦੀ ਉਹਦੇ ਨਾਲ ਪਾਣੀ ਰਿੰਸ ਹੋਈ ਜਾਂਦੇ ਨੇ ਕੱਪੜੇ, ਯਾਨੀ ਕਿ ਪਾਣੀ ਨਿਕਲ ਜਾਂਦਾ ਸਰਫ ਵਾਲਾ। ਮੈਂ ਐਂ ਕਰਦੀ ਹੁੰਦੀ ਹਾਂ, ਥੋੜ੍ਹਾ ਜਿਹਾ ਸੌਖਾ ਲੱਗਦਾ ਗਾ। ਉਹ ਥੱਲੇ ਤੁਸੀਂ ਬੈਠੋ, ਬਾਲਟੀਆਂ 'ਚ ਝੱਲੋ, ਹੈ ਨਾ, ਖੜ੍ਹੇ ਹੋ, ਫਿਰ ਮਸ਼ੀਨ 'ਚ ਪਾਓ। ਪਹਿਲਾਂ ਕਰਦੇ ਹੁੰਦੇ ਸੀ, ਪਰ ਜਦੋਂ ਅਸੀਂ ਇਸ ਤਰ੍ਹਾਂ ਦਾ ਸਿਸਟਮ ਕਰ ਲਿਆ ਨਾ ਮਸ਼ੀਨ ਵਾਲਾ ਅੱਗ, ਉਹ ਫਿਰ ਕਰਨਾ ਔਖਾ। ਹੁਣ ਤਾਂ ਵੈਸੇ ਟੱਬ ਹੈਗਾ, ਟੱਬ 'ਚ ਵੀ ਆਪਾਂ ਪਾਣੀ ਪਾ ਸਕਦੇ ਹਾਂ, ਪਰ ਉਹੀ ਗੱਲ ਫਿਰ ਕੰਮ ਜਿਹਾ ਵੱਧ ਜਾਂਦਾ, ਕਿਉਂਕਿ ਡੇਲੀ ਵਾਲੇ ਕੱਪੜੇ ਹੁੰਦੇ ਨੇ, ਕਿਹੜਾ ਐਂ ਵੀ ਕਦੇ ਕਦੇ ਪਾਉਣੇ ਨੇ, ਸਰਫ ਰਹਿ ਜੂ, ਕੱਪੜੇ ਖਰਾਬ ਹੋ ਜਾਣਗੇ। ਬਸ ਇੱਧਰੋਂ ਮੈਂ ਇੱਦਾਂ ਡਬਲ ਪਾਣੀ ਛੱਡ ਦਿੰਦੀ ਹਾਂ ਦੋ ਟੂਟੀਆਂ 'ਚ ਅਤੇ ਸਰਫ ਨਿਕਲ ਜਾਂਦਾ। ਇਹੀ ਮੇਰਾ ਤਰੀਕਾ ਧੋਣ ਦਾ, ਕੋਈ ਐਂ ਨਹੀਂ ਹੈਗਾ ਵੀ ਮੈਂ ਪਾਣੀ ਨਹੀਂ ਕੱਢਦੀ, ਕੱਢਦੀ ਹਾਂ ਸਰਫ ਵਾਲਾ। ਬਸ ਆਹ ਹੁਣ ਮੈਂ ਬੰਦ ਕਰਤੀ, ਉਹ ਪਾਣੀ ਚੱਲੀ ਜਾਂਦਾ, ਉਹ ਚੱਲੀ ਜਾਂਦਾ, ਅਤੇ ਇੱਧਰੋਂ ਇਹਨੂੰ ਔਨ ਕਰ ਦੂੰਗੀ ਅਤੇ ਕੱਪੜੇ ਰਿੰਸ ਹੋ ਜਾਣਗੇ, ਸਰਫ ਨਿਕਲ ਚੱਲੂਗਾ।
ਟਾਈਮ ਹੋ ਰਿਹਾ 8:45 ਦਾ। ਬਾਰਿਸ਼ ਨਾ ਇੱਕ ਵਾਰ ਰੁਕ ਗਈ ਸੀ, ਤਾਂ ਹੀ ਮੈਂ ਕੱਪੜੇ ਧੋਣ ਲੱਗ ਗਈ ਸੀ। ਵਧੀਆ ਸੂਰਜ ਦਿਖਣ ਲੱਗ ਗਿਆ ਸੀਗਾ ਤੇ ਜੇ ਐਂ ਬਾਰਿਸ਼ ਹੁੰਦੀ ਮੈਂ ਨਾ ਹੀ ਧੋਂਦੀ, ਤੇ ਇੱਕਦਮ ਆ ਗਈ ਬਾਰਿਸ਼ ਤੇ ਕੱਪੜੇ ਮੈਂ ਐਂ ਪਾਤੇ। ਉੱਪਰ ਸ਼ੈੱਡ ਹੈ, ਕੋਈ ਹੈ ਨਹੀਂ, ਐਂ ਬਾਰਿਸ਼ ਨਹੀਂ ਇਹਨਾਂ ਨੂੰ ਲੱਗਦੀ। ਇੱਧਰ ਪਾਤੇ ਕੱਪੜੇ, ਸਟੈਂਡ ਮੈਂ ਉਰੇ ਰੱਖਤਾ, ਇੱਥੇ ਵੀ ਸ਼ੈੱਡ ਹੈ। ਥੋੜ੍ਹੇ ਜਿਹੇ ਕੱਪੜੇ ਪੰਜ ਚਾਰ ਮੈਂ ਅੰਦਰ ਪਾਏ। ਕੱਪੜੇ ਥੋੜ੍ਹੇ ਜਿਹੇ, ਬਹੁਤ ਜ਼ਿਆਦਾ ਨਹੀਂ ਸਾਈ ਹੁੰਦਾ ਵੀ ਕੱਪੜਿਆਂ ਦਾ ਕੰਮ ਇੱਕ ਵਾਰ ਖਤਮ ਹੋ ਜੇ। ਮੌਸਮ ਹੋਇਆ ਪਿਆ ਖਰਾਬ, ਅੱਜ ਬਾਰਿਸ਼ ਹੋਈ ਹੋਈ ਆ।
ਤੇ ਹੁਣ ਮੈਂ ਗੁੜ ਭੰਨ ਕੇ ਪਾਉਂਗੀ ਗੜਬੀਆਂ ਵੀ। ਦੋਨੇ ਗੜਬੀਆਂ ਗੁੜ ਵਾਲੀਆਂ ਖਾਲੀ ਹੋਈ ਪਈਆਂ ਸੀਗੀਆਂ। ਸਾਨੂੰ ਆਦਤ ਹੈ ਰਾਤ ਨੂੰ, ਰਾਤ ਨੂੰ ਕੀ ਦੁਪਹਿਰੇ ਵੀ ਖਾਣਾ ਖਾਣ ਤੋਂ ਬਾਅਦ ਗੁੜ ਦੀ ਡਲੀ ਮੂੰਹ 'ਚ ਪਾਉਣੀ ਪਾਉਣੀ, ਗੁੜ ਖਾਣ ਦੀ ਆਦਤ ਹੈ। ਤੇ ਹੁਣ ਅਸੀਂ ਚਾਹ ਤਾਂ ਨਹੀਂ ਪਾਉਂਦੇ, ਚਾਹ ਤਾਂ ਫਿੱਕੀ ਪੀਂਦੇ ਹਾਂ। ਕਦੇ ਕੀ ਕਹਿਣਾ ਮਿੱਠੀ ਪੀਣੀ ਹੋਵੇ ਦਵਿੰਦਰ ਨੇ ਥੋੜ੍ਹੀ ਜਿਹੀ ਮੈਂ ਡਲੀ ਗੁੜ ਦੀ ਪਾ ਦਿੰਦੀ, ਨਹੀਂ ਮੈਂ ਅਸੀਂ ਫਿੱਕੀ ਕਰਦੇ ਹਾਂ ਚਾਹ, ਬਸ ਸਿਰਫ ਹੁਣ ਖਾਣ ਲਈ ਕੰਮ ਆਉਂਦਾ। ਤੇ ਗੁੜ ਭੰਨ ਕੇ ਇਹਦੇ ਵਿੱਚ ਪਾ ਦੂੰਗੀ। ਫਿਰ ਮੈਨੂੰ ਐਂ ਹੁੰਦਾ ਵੀ ਦੋ ਗੜਵੀਆਂ ਨਾ ਇਕੱਠੀਆਂ ਭਰਦਾ, ਵੀ ਰੋਜ਼ ਰੋਜ਼ ਗੁੜ ਵਾਲੇ ਹੱਥ ਕਰਨ ਨਾਲੋਂ ਤਾਂ ਇਸ ਕਰਕੇ ਦੋ ਭਾਂਡਿਆਂ 'ਚ ਇਕੱਠਾ ਹੀ ਮੈਂ ਭੰਨ ਕੇ ਪਾ ਦਿੰਦੀ ਹਾਂ ਪੀਸ ਕਰਕੇ ਛੋਟੇ। ਬਹੁਤ ਸੋਫਟ ਜਿਹਾ ਹੋਇਆ ਪਿਆ ਸੀ ਗੁੜ, ਹੱਥ ਨਾਲ ਆਰਾਮ ਨਾਲ ਟੁੱਟ ਰਿਹਾ ਸੀ। ਬਸ ਇਹਨੂੰ ਧੁੱਪ ਲਵਾਉਣ ਵਾਲੀ ਸੀ, ਮੇਰੀ ਐਡੀ ਗਲਤੀ ਆ ਨਾ ਇਹ, ਮੈਂ ਧੁੱਪ ਨਹੀਂ ਲਵਾਈ ਹੈਗੀ। ਫਿਰ ਹੁਣ ਧੂੜ ਘੱਟੇ ਦਾ ਮੌਸਮ ਸ਼ੁਰੂ ਹੋ ਗਿਆ ਸੀ ਅਤੇ ਇਸ ਕਰਕੇ ਮੈਂ ਧੁੱਪ ਲਵਾ ਰਹੀ ਸੀ। ਮੈਨੂੰ ਆਏਂ ਸੀ ਵੀ ਥੋੜ੍ਹਾ ਜਿਹਾ ਹੋਰ ਟਾਈਮ ਲੰਘ ਜਾਂਦਾ। ਬਸ ਹੁਣ ਇੱਕ ਅੱਧੇ ਦਿਨ 'ਚ ਇਹਨੂੰ ਮੈਂ ਧੁੱਪ ਲਵਾਉਂਦੀ ਹਾਂ। ਅੱਜ ਬਾਰਿਸ਼ ਵਾਲਾ ਮੌਸਮ ਹੋ ਗਿਆ, ਇਸ ਮੌਸਮ 'ਚ ਵੀ ਗੁੜ ਨੂੰ ਜੇ ਬਾਹਰ ਕੱਢਾਂਗੇ ਤਾਂ ਖਰਾਬ ਹੋ ਜਾਂਦਾ। ਵੀ ਪੂਰੀ ਵਧੀਆ ਫਰੈਸ਼ ਧੁੱਪ ਹੋਵੇ, ਹੈ ਨਾ, ਮਿੱਟੀ ਘੱਟਾ ਨਾ ਹੋਵੇ, ਮੋਇਸਚਰ ਨਾ ਹੋਵੇ ਹਵਾ ਵਿੱਚ, ਫਿਰ ਉਸ ਦਿਨ ਧੁੱਪ ਲਵਾਉਂਗੀ ਗੁੜ ਨੂੰ। ਫਿਰ ਧੁੱਪ ਲੱਗਣ ਤੋਂ ਬਾਅਦ ਥੋੜ੍ਹਾ ਜਿਹਾ ਸੁੱਕ ਜਾਂਦਾ, ਕੁਰਕੁਰਾ ਹੋ ਜਾਂਦਾ ਗਾ। ਅਤੇ ਬਹੁਤ ਜ਼ਿਆਦਾ ਹੁਣ ਤਾਂ ਗਿੱਲਾ ਗਿੱਲਾ ਸੋਫਟ ਸੋਫਟ ਜਿਹਾ ਹੋਇਆ ਪਿਆ ਸੀਗਾ। ਬਸ ਧੁੱਪ ਲਵਾਉਣ ਦੀ ਮੇਰੀ ਬਹੁਤ ਵੱਡੀ ਘੋਲ ਹੋਈ ਪਈ ਗੁੜ ਨੂੰ। ਚਣਿਆਂ ਦੀ ਸਬਜ਼ੀ ਵਾਲਾ ਕੁੱਕਰ ਮੈਂ ਖਾਲੀ ਕਰਤਾ ਅਤੇ ਨਾ ਸਬਜ਼ੀ ਪਈ ਪਈ ਵੀ ਦੇਖੋ ਗਾੜ੍ਹੀ ਹੋ ਗਈ। ਇਹਦੇ ਵਿੱਚ ਮੈਂ ਦੋ ਚਾਰ ਪੀਸ, ਵੱਡੇ ਵੱਡੇ ਪੀਸ ਹੀ ਪਨੀਰ ਦੇ ਪਾਤੇ ਸੀ। ਮੈਂ ਕਿਹਾ ਚਲੋ ਖਾਣ ਵੇਲੇ ਛੋਟੇ ਕਰ ਲਿਓ, ਬਹੁਤ ਛੋਟੇ ਕਰਾਂਗੇ ਤਾਂ ਵਿੱਚ ਹੀ ਸਬਜ਼ੀ 'ਚ ਮੈਸ਼ ਹੋ ਜਾਂਦੇ ਨੇ। ਅਤੇ ਗ੍ਰੇਵੀ ਵੀ ਪਈ ਪਈ ਗਾੜ੍ਹੀ ਹੋ ਗਈ। ਅਤੇ ਮੈਨੂੰ ਐਂ ਹੁੰਦਾ ਵੀ ਚਣੇ ਬਣਾਵਾਂ, ਰਾਜਮਾਂਹ ਬਣਾਵਾਂ, ਤਾਂ ਪਹਿਲਾਂ ਬਣਾ ਕੇ ਰੱਖਦਾ ਖਾਣ ਤੋਂ 2-3 ਘੰਟੇ ਪਹਿਲਾਂ, ਤਾਂ ਕਿ ਜਦੋਂ ਆਪਾਂ ਖਾਣਾ ਖਾਈਏ ਗ੍ਰੇਵੀ ਗਾੜ੍ਹੀ ਹੋ ਜੇ। ਅਤੇ ਹੁਣ ਕਿਚਨ ਦਾ ਸਾਰਾ ਕੰਮ ਫਿਨਿਸ਼ ਹੋ ਗਿਆ ਸੀ। ਮੈਂ ਬਣਾਉਣਾ ਸੀ ਲੌਂਗ ਇਲਾਇਚੀ ਦਾ ਮਸਾਲਾ, ਚਾਹ ਲਈ ਮਸਾਲਾ। ਅਤੇ ਲੈ ਰਹੀ ਮੈਂ ਸੌਂਫ, ਲੌਂਗ, ਲੌਂਗ ਘੱਟ ਨੇ, ਇਲਾਇਚੀ ਜ਼ਿਆਦਾ ਲਈ, ਸਾਨੂੰ ਇਲਾਇਚੀ ਦਾ ਫਲੇਵਰ ਜ਼ਿਆਦਾ ਅੱਛਾ ਲੱਗਦਾ। ਥੋੜ੍ਹਾ ਜਿਹਾ ਟੁਕੜਾ ਦਾਲਚੀਨੀ ਦਾ ਅਤੇ ਗੁਲਾਬ ਦੀਆਂ ਪੱਤੀਆਂ ਸੁਕਾਈਆਂ ਹੋਈਆਂ। ਇਹ ਮੈਂ ਚਾਰ ਪੰਜ ਚੀਜ਼ਾਂ ਪਾਉਂਦੀ ਹੁੰਦੀ ਚਾਹ ਦੇ ਮਸਾਲੇ ਵਿੱਚ। ਗੁਲਾਬ ਦੀਆਂ ਪੱਤੀਆਂ ਦਾ ਵੀ ਬਹੁਤ ਅੱਛਾ ਫਲੇਵਰ ਆਉਂਦਾ। ਤੁਸੀਂ ਘਰੇ ਵੀ ਸੁਕਾ ਸਕਦੇ ਹੋ, ਘਰੇ ਕਿਤੇ ਆਂਢ ਗੁਆਂਢ 'ਚ ਕਿਤੇ ਵੀ ਤੁਹਾਡੇ ਕੋਲ ਗੁਲਾਬ ਦੇ ਫੁੱਲ ਹੈਗੇ ਨੇ, ਨਹੀਂ ਫਿਰ ਬਾਜ਼ਾਰ ਤੋਂ ਤਾਂ ਈਜ਼ੀਲੀ ਮਿਲ ਹੀ ਜਾਂਦੇ। ਥੋੜ੍ਹੇ ਜਿਹੇ ਪਾ ਲਓ, ਅੱਛਾ ਫਲੇਵਰ ਆ ਜਾਂਦਾ। ਅਤੇ ਛੋਟੂ ਜਿਹੇ ਜਾਰ ਵਿੱਚ ਮੈਂ ਇਹ ਪੀਸ ਕੇ ਰੱਖ ਲੈਂਦੇ ਹੁੰਦੇ, ਜਾਰ ਵਿੱਚ ਹੀ ਰੱਖਦੇ ਹਾਂ। ਥੋੜ੍ਹਾ ਜਿਹਾ ਨਾ ਮੈਂ ਇੱਕ ਸ਼ੀਸ਼ੀ 'ਚ ਪਾ ਲੈਂਦੀ ਅਲੱਗ, ਬਾਕੀ ਇਸੇ ਜਾਰ 'ਚ ਪਿਆ ਰਹਿੰਦਾ। ਸਾਡਾ ਇਹ ਮਿਕਸੀ ਵਾਲਾ ਜਾਰ ਬਸ ਚਾਹ ਦੇ ਮਸਾਲੇ ਬਣਾਉਣ ਲਈ ਕੰਮ ਆਉਂਦਾ ਹੁੰਦਾ ਹੈਗਾ, ਕਿਉਂਕਿ ਬਹੁਤ ਜ਼ਿਆਦਾ ਕੁਆਂਟਿਟੀ 'ਚ ਘੱਟ ਪੈਂਦੀ, ਜ਼ਿਆਦਾ ਵੱਡੇ ਜਾਰ 'ਚ ਪਾਵਾਂਗੇ ਤਾਂ ਫਿਰ ਉਹ ਪੀਸਿਆ ਨਹੀਂ ਜਾਂਦਾ। ਇਸ ਕਰਕੇ ਇਸੇ 'ਚ ਪੀਸ ਕੇ ਮੈਂ ਇਸੇ ਦੇ ਵਿੱਚ ਹੀ ਰੱਖ ਲੈਂਦੀ ਹੁੰਦੀ ਹਾਂ। ਅਤੇ ਹੁਣ ਸੀ ਦੁਪਹਿਰ ਦਾ ਟਾਈਮ, ਦਵਿੰਦਰ ਕਹਿੰਦਾ ਮੈਨੂੰ ਬ੍ਰੈਡ ਪਕੌੜੇ ਬਣਾ ਕੇ ਦੇ। ਇਹ ਹੈਗੇ ਨੇ ਨੋਨ ਫਰਾਈਡ ਬ੍ਰੈਡ ਪਕੌੜੇ, ਹੈ ਨਾ, ਡੀਪ ਫਰਾਈ ਨਹੀਂ ਆਪਾਂ ਕਰਨੇ, ਤਵੇ 'ਤੇ ਸ਼ੈਲੋ ਫਰਾਈ ਕਰਾਂਗੇ। ਬੇਸਨ ਘੋਲ ਲਓ, ਜਿਵੇਂ ਆਪਾਂ ਬੇਸਨ ਚਿੱਲੇ ਬਣਾਉਂਦੇ ਹਾਂ, ਬੇਸਨ ਘੋਲ ਲਓ, ਨੂਣ ਮਿਰਚ ਪਾ ਲਓ ਵਿੱਚ, ਬਰੀਕ ਕੱਟੀਆਂ ਸਬਜ਼ੀਆਂ ਪਾ ਲਓ, ਪਿਆਜ਼, ਟਮਾਟਰ, ਅਦਰਕ, ਸੌਰੀ ਧਨੀਆ ਹੈ ਨਾ, ਸ਼ਿਮਲਾ ਮਿਰਚ, ਹਰੀ ਮਿਰਚ, ਜੋ ਵੀ ਤੁਹਾਡੇ ਕੋਲ ਸਬਜ਼ੀਆਂ ਹੈ ਇਹਨੂੰ ਬਰੀਕ ਕੱਟ ਕੇ ਪਾ ਲਓ। ਮੈਂ ਸ਼ਿਮਲਾ ਮਿਰਚ, ਪਿਆਜ਼ ਪਾਇਆ ਇਹਦੇ ਵਿੱਚ ਅਤੇ ਹਰੀ ਮਿਰਚ ਪਾਈ ਹੈ, ਇਹ ਪਾਇਆ ਸਮਾਨ। ਅਤੇ ਇਹਨਾਂ ਨੂੰ ਬ੍ਰੈਡ ਨੂੰ ਡਿੱਪ ਕਰੋ, ਤਵੇ 'ਤੇ ਰੋਸਟ ਕਰ ਦਿਓ ਘਿਓ ਲਗਾ ਕੇ। ਇੱਧਰ ਧਰੀ ਹੋਈ ਚਾਹ ਅਤੇ ਹੁਣ ਦਵਿੰਦਰ ਨੂੰ ਕਰਕੇ ਉਹਨੇ ਸਰਵ। ਇਹਨਾਂ ਨੂੰ ਬਹੁਤ ਅੱਛੇ ਲੱਗਦੇ ਨੇ ਆਹ ਵਾਲੇ ਬ੍ਰੈਡ ਪਕੌੜੇ, ਫਿਰ ਫਰਾਈਡ ਵੀ ਨਹੀਂ ਹੁੰਦੇ ਅਤੇ ਬ੍ਰੈਡ ਪਕੌੜੇ ਵਾਲਾ ਹੀ ਟੇਸਟ ਇਹਨਾਂ ਨੂੰ ਮਿਲ ਜਾਂਦਾ। ਹੁਣ ਸੀ ਸ਼ਾਮ ਦਾ ਟਾਈਮ, 4, 4:15 ਦਾ ਟਾਈਮ ਸੀ। ਰੈਸਟ ਵਗੈਰਾ ਕਰਕੇ, ਸਾਰਾ ਆਪਣਾ ਵੀਡੀਓ ਐਡਿਟ ਕਰਕੇ, ਪਾਠ ਕਰਕੇ ਹੈ ਨਾ, ਖਾਣਾ ਖਾ ਕੇ, ਚਾਹ ਪੀ ਕੇ ਦੁਪਹਿਰ ਦਾ, ਫਿਰ ਮੈਂ ਸ਼ਾਮ ਨੂੰ ਕੰਮ 'ਤੇ ਲੱਗਦੀ ਹੁੰਦੀ ਹਾਂ ਵੀ ਬੋਡੀ ਨੂੰ ਰੈਸਟ ਮਿਲ ਜੇ ਅਤੇ ਆਪਾਂ ਨੂੰ ਵੀ ਐਂ ਨਾ ਹੋਏ ਵੀ ਆਪਾਂ ਸਾਰਾ ਦਿਨ ਹੀ ਕੰਮ ਕਰੀ ਜਾਂਦੇ ਹਾਂ। ਅਤੇ ਫਿਰ ਸ਼ਾਮ ਨੂੰ ਥੋੜ੍ਹਾ ਜਿਹਾ ਮੈਂ ਕਲੀਨਿੰਗ ਦਾ ਕੰਮ ਸ਼ਾਮ ਨੂੰ ਕਰ ਲੈਂਦੀ ਹੁੰਦੀ ਜਿਸ ਦਿਨ ਹੁੰਦਾ, ਕਈ ਵਾਰ ਨਹੀਂ ਵੀ ਹੁੰਦਾ। ਅਤੇ ਅੱਜ ਮੇਰੀ ਕਿਚਨ ਬਾਹਰੋਂ ਸਾਫ਼ ਕਰਨ ਵਾਲੀ ਪਈ ਸੀ, ਅੰਦਰ ਤੁਸੀਂ ਲਾਸਟ ਦੋ ਵੀਡੀਓਸ ਦੇਖ ਰਹੀ ਸੀ ਕਿ ਮੈਂ ਸਫਾਈ ਸ਼ੁਰੂ ਕੀਤੀ ਹੋਈ ਸੀ ਕਿਚਨ ਦੀ, ਅਤੇ ਫਾਈਨਲੀ ਅੱਜ ਕਿਚਨ ਦੀ ਸਫਾਈ ਖਤਮ ਹੋ ਗਈ। ਜਿਹੜਾ ਵੀ ਇਹ ਸਰਮਾਇਕਾ ਸਾਰਾ ਕੁਛ ਮੈਂ ਇਹ ਬਾਹਰੋਂ ਬਾਹਰੋਂ ਕਲੀਨ ਕਰਨਾ ਸੀਗਾ। ਇੱਧਰ ਚਿਮਨੀ ਵਾਲੀ ਸਾਈਡ ਮੈਂ ਪਹਿਲਾਂ ਸ਼ਾਰਪ ਸ਼ੂਟਰ ਸਪਰੇਅ ਜਿਹੜੀ ਹੁੰਦੀ ਹੈ, ਕਾਫੀ ਜ਼ਿਆਦਾ ਇਹ ਸਟਰੋਂਗ ਹੁੰਦੀ ਹੈ, ਅਤੇ ਇਹ ਮੈਂ ਛਿੜਕ ਕੇ 2 ਮਿੰਟ ਲਈ ਮੈਂ ਰੱਖ ਦਿੰਦੀ ਹਾਂ। 2 ਮਿੰਟ ਵਿੱਚ ਸਾਰੀ ਚਿਕਨਾਈ, ਗੰਦਗੀ ਜਿਹੜੀ ਸਾਰੀ ਇਹ ਉਤਾਰ ਦਿੰਦੀ ਹੈ। 2 ਮਿੰਟ ਛੱਡ ਦਿਓ, 2 ਮਿੰਟ ਦੇ ਵਿੱਚ ਸਾਰੀ ਜਿਹੜੀ ਮੈਲ ਆਪਣੇ ਆਪ ਬਾਹਰ ਆ ਜਾਊਗੀ, ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ। ਔਰ 2-3 ਮਿੰਟ ਵੇਟ ਕਰਕੇ ਫਿਰ ਮੈਂ ਕੱਪੜਾ ਮਾਰਦੀ ਹੁੰਦੀ ਹਾਂ ਅਤੇ ਸਾਰੀ ਜਿਹੜੀ ਕਿ ਸਟੀਮ ਦੀ ਪੀਲਕ ਜਿਹੀ ਹੁੰਦੀ ਹੈ ਨਾ, ਔਰੇਂਜ ਜਿਹਾ ਪਾਣੀ ਜਿਹਾ ਬਾਹਰ ਦਿਖਣ ਲੱਗ ਜਾਂਦਾ ਜਦੋਂ ਆਪਾਂ ਸਪਰੇਅ ਕਰਦੇ ਹਾਂ, ਉਹ ਸਾਰੀ ਗੰਦਗੀ ਉੱਪਰ ਆ ਜਾਂਦੀ ਹੈ। ਫਿਰ ਕੱਪੜੇ ਨਾਲ ਵਾਈਪ ਕਰ ਦਿੰਦੇ ਹਾਂ, ਬਹੁਤ ਹੀ ਸੌਖਾ ਰਹਿੰਦਾ ਫਿਰ ਆਪਣੀ, ਜੇ ਬਹੁਤ ਜ਼ਿਆਦਾ ਮਿਹਨਤ ਨਹੀਂ ਲੱਗਦੀ ਰਗੜਨ 'ਤੇ। ਚਿਮਨੀ 'ਤੇ ਵੀ ਮੈਂ ਸਪਰੇਅ ਕਰ ਦਿੰਦੀ ਹਾਂ, ਸਾਰੇ ਕਿਤੇ ਇਹ ਮਾਈਕੇ 'ਤੇ ਸਪਰੇਅ ਕਰ ਦਿੰਦੀ ਹਾਂ। ਸਿਰਫ ਚਿਮਨੀ ਵਾਲੀ ਸਾਈਡ ਯੂਜ਼ ਕਰਦੀ ਹਾਂ ਸਪਰੇਅ, ਦੂਸਰੀ ਸਾਈਡ ਮੈਂ ਕੋਲਿਨ ਨਾਲ ਕਰ ਦਿੰਦੀ ਹਾਂ। ਫਿਰ ਮੈਂ ਇਹ ਵਾਲਾ ਏਰੀਆ ਦੋ ਵਾਰੀ ਸਾਫ਼ ਕਰਦੀ ਹੁੰਦੀ ਹਾਂ, ਇੱਕ ਵਾਰ ਸ਼ਾਰਪ ਸ਼ੂਟਰ ਸਪਰੇਅ ਨਾਲ, ਫਿਰ ਦੂਸਰੀ ਵਾਰ ਮੈਂ ਫਿਰ ਕੋਲਿਨ ਨਾਲ ਕਰੂੰਗੀ, ਕਿਉਂਕਿ ਇਹ ਸਾਈਡ ਜ਼ਿਆਦਾ ਗੰਦੀ ਹੁੰਦੀ ਹੈ। ਚਿਮਨੀ ਹੁੰਦੀ ਆਪਾਂ ਖਾਣਾ ਬਣਾਉਂਦੇ ਹਾਂ, ਸਟੀਮ ਹੈ ਨਾ, ਸਾਰੀ ਸਟੀਮ ਚਿਮਨੀ ਨਹੀਂ ਆਪਦੇ ਅੰਦਰ ਲੈ ਕੇ ਆਉਂਦੀ, ਕੁਛ ਨਾ ਕੁਛ ਸਾਈਡਾਂ 'ਤੇ ਬਾਹਰ ਵੀ ਜ਼ਰੂਰ ਫੈਲਦੀ ਹੈ, ਜੋ ਇੱਧਰ ਉੱਧਰ ਲੱਗ ਜਾਂਦੀ ਹੈ, ਉੱਪਰ ਜਮ੍ਹਾਂ ਹੋ ਜਾਂਦੀ ਹੈ, ਚਿਪਚਿਪਾਹਟ ਹੋਣ ਲੱਗ ਜਾਂਦੀ ਹੈ। ਇਸ ਕਰਕੇ ਇਹ ਵਾਲਾ ਏਰੀਆ ਚਿਮਨੀ ਵਾਲੀ ਸਾਈਡ ਵਾਲਾ ਨਾ ਜ਼ਿਆਦਾ ਮਿਹਨਤ ਭਾਲਦਾ, ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਆਹ ਵਾਲਾ ਦੋ ਵਾਰੀ ਸਾਫ਼ ਕਰਦੀ ਹਾਂ ਜਿਸ ਦਿਨ ਮੈਂ ਕਿਚਨ ਸਾਫ਼ ਕਰਦੀ ਹਾਂ, ਅਤੇ ਫਿਰ ਹੀ ਕਿਚਨ ਚਮਕਦੀ ਰਹਿੰਦੀ ਹੈ। ਮਿਹਨਤ ਦੇਖੋ ਲੱਗਦੀ ਹੈ। ਇੱਕ ਵਾਰ ਮਹੀਨੇ 'ਚ ਮੈਂ ਕਲੀਨਿੰਗ ਕਰਦੀ ਹੁੰਦੀ ਹਾਂ ਕਿਚਨ ਦੀ ਸਾਰੀ, ਅਤੇ ਮਹੀਨਾ ਆਰਾਮ ਨਾਲ ਲੱਗ ਜਾਂਦਾ। ਮਹੀਨੇ ਬਾਅਦ ਫੇਰ ਥੋੜ੍ਹਾ ਥੋੜ੍ਹਾ ਆਪਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇੱਧਰ ਉੱਧਰ ਹੈ ਨਾ ਆਪਣੀ ਗੰਦੀਆਂ ਹੋਣ ਲੱਗ ਗਈਆਂ, ਫਿਰ ਸਫਾਈ ਕਰਨੀ ਪੈਂਦੀ ਆ। ਅਤੇ ਸ਼ਟਰ ਨੂੰ ਵੀ ਬਾਹਰੋਂ ਮੈਂ ਕੋਲਿਨ ਨਾਲ ਸਾਫ਼ ਕਰਦੀ ਹੁੰਦੀ ਹਾਂ। ਜੋ ਅਸੀਂ ਕਿਚਨ ਬਣਵਾਈ ਸੀ ਨਾ, ਮੈਨੂੰ ਸ਼ਟਰ ਦਾ ਇੰਨਾ ਸ਼ੌਂਕ ਚੜ੍ਹਿਆ ਸੀ ਨਾ, ਇੰਨਾ ਸ਼ੌਂਕ ਚੜ੍ਹਿਆ ਸੀ ਵੀ ਸ਼ਟਰ ਮੇਰੀ ਕਿਚਨ 'ਚ ਹੋਣਾ ਚਾਹੀਦਾ, ਸ਼ਟਰ ਅਤੇ ਪੈਂਟਰੀ। ਪਰ ਮਿਸਤਰੀ ਕਹਿੰਦਾ ਇੱਕ ਚੀਜ਼ ਬਣੂਗੀ, ਜਾਂ ਬਣੂਗਾ ਸ਼ਟਰ ਜਾਂ ਬਣੂਗੀ ਪੈਂਟਰੀ, ਕਿਚਨ ਇੰਨੀ ਵੱਡੀ ਨਹੀਂ, ਇੱਕ ਚੀਜ਼ ਬਣਵਾ ਲਓ, ਕੀ ਬਣਾਈਏ? ਅਤੇ ਮੈਂ ਕਿਹਾ ਵੀ ਮੈਂ ਤਾਂ ਦੋਨੇ ਬਣਾਉਣੇ, ਕਿਵੇਂ ਕਰੀਏ? ਚਲੋ ਫਿਰ ਆਪਣੇ ਆਪ ਜੁਗਾੜ ਹੋ ਗਿਆ ਨਾ, ਪੌੜੀਆਂ ਥੱਲੇ ਸਾਡੀ ਪੈਂਟਰੀ ਬਣ ਗਈ ਅਤੇ ਕਿਚਨ ਵਿੱਚ ਸ਼ਟਰ ਬਣ ਗਿਆ, ਦੋਨੇ ਚੀਜ਼ਾਂ ਹੀ ਬਣ ਗਈਆਂ, ਮੇਰੀ ਰੀਝ ਪੂਰੀ ਹੋ ਗਈ। ਸ਼ਟਰ ਮੈਨੂੰ ਬਹੁਤ ਜ਼ਿਆਦਾ ਪਸੰਦ ਸੀਗਾ।
ਔਰ ਇਹ ਹੁੰਦਾ ਕਿ ਆਪਣੇ ਇਲੈਕਟ੍ਰੋਨਿਕਸ ਸਾਰੇ ਸ਼ਟਰ ਦੇ ਵਿੱਚ ਸਾਂਭੇ ਜਾਂਦੇ ਨੇ, ਹੈ ਨਾ, ਅਤੇ ਆਪਣੇ ਕੋਈ ਵੀ ਕਿਚਨ ਦੀ ਸਟੀਮ ਧੂੰਆਂ ਨਹੀਂ ਲੱਗਦਾ, ਚਿਪਚਿਪਾਹਟ ਨਹੀਂ ਹੁੰਦੀ, ਆਪਣੀਆਂ ਚੀਜ਼ਾਂ ਗੰਦੀਆਂ ਨਹੀਂ ਹੁੰਦੀਆਂ ਹੈਗੀਆਂ। ਕਿਉਂਕਿ ਅੱਜ ਕੱਲ੍ਹ ਕਿਚਨ ਦੇ ਆਪਣੇ ਕੋਲ ਇਲੈਕਟ੍ਰੋਨਿਕਸ ਗੈਜਟਸ ਹੀ ਬਹੁਤ ਜ਼ਿਆਦਾ ਹੁੰਦੇ ਨੇ, ਹਰ ਇੱਕ ਚੀਜ਼ ਇਲੈਕਟ੍ਰੋਨਿਕ ਆਉਣ ਲੱਗ ਗਈ ਅਤੇ ਉਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਈਜ਼ੀ ਹੋ ਜਾਂਦੀ ਹੈ। ਜੇ ਆਪਾਂ ਫਿਰ ਉਹ ਸ਼ੈਲਫ 'ਤੇ ਰੱਖਾਂਗੇ, ਸ਼ੈਲਫ ਭਰ ਜਾਂਦੀ। ਇਸ ਲਈ ਮੈਨੂੰ ਐਂ ਸੀ ਇੱਕ ਅਲੱਗ ਜਗ੍ਹਾ ਹੋਵੇ, ਅਲੱਗ ਸ਼ਟਰ ਹੋਵੇ, ਜਿਹਦੇ ਵਿੱਚ ਕਿਚਨ ਦੇ ਸਾਰੇ ਇਲੈਕਟ੍ਰੋਨਿਕਸ ਆਪਾਂ ਰੱਖ ਸਕੀਏ। ਫਰਿੱਜ ਮੈਂ ਅੰਦਰੋਂ ਕੱਲ੍ਹ ਸਾਫ਼ ਕਰ ਚੁੱਕੀ ਸੀ, ਅੱਜ ਬਸ ਬਾਹਰੋਂ ਬਾਹਰੋਂ ਕੱਪੜਾ ਮਾਰਨਾ ਸੀਗਾ। ਅਤੇ ਬਹੁਤ ਮੈਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਕਿਚਨ ਵਿੱਚ ਸਾਰਾ। ਮੈਂ 4, 4:15 ਲੱਗੀ ਸੀ ਅਤੇ ਮੈਂ ਵਿਹਲੀ ਹੋ ਗਈ ਸੀ 5 ਕੁ ਵਜੇ ਮੈਂ ਵਿਹਲੀ ਹੋ ਗਈ ਸੀਗੀ। ਘੰਟਾ ਲੱਗਿਆ ਸੀਗਾ ਕਿਚਨ ਸਾਫ਼ ਕਰਨ ਨੂੰ ਪੂਰਾ, ਅਤੇ ਘੰਟੇ ਵਿੱਚ ਬਹੁਤ ਜ਼ਿਆਦਾ ਕੰਮ ਹੋ ਗਏ, ਕਿਚਨ ਸਾਰੀ ਸਾਫ਼ ਹੋ ਗਈ ਸੀ। ਚੀਨੀ ਚਾਹ ਪੱਤੀ ਵਾਲੇ ਡੱਬੇ ਵੈਸੇ ਮੈਂ ਹਫ਼ਤੇ 'ਚ ਇੱਕ ਅੱਧਾ ਦਿਨ ਕੱਪੜਾ ਜ਼ਰੂਰ ਮਾਰ ਦਿੰਦੀ ਹੁੰਦੀ ਇਹਨਾਂ 'ਤੇ ਖੜ੍ਹੀ ਖੜ੍ਹੀ। ਕਈ ਵਾਰ ਕਿ ਆਪਾਂ ਕੁਛ ਨਾ ਕੁਛ ਗੈਸ 'ਤੇ ਕਰ ਰਹੇ ਹੁੰਦੇ, ਫਿਰ ਐਂ ਹੁੰਦਾ ਕੱਪੜਾ ਮਾਰ ਦਿਉ, ਪਰ ਜਿਸ ਦਿਨ ਸਫਾਈ ਕਰੀ ਫਿਰ ਉਸ ਦਿਨ ਐਂ ਹੁੰਦਾ ਵੀ ਕੋਈ ਵੀ ਚੀਜ਼ ਆਪਣੀ ਛੁੱਟੇ ਨਾ, ਸਾਰੀਆਂ ਚੀਜ਼ਾਂ 'ਤੇ ਆਪਾਂ ਸਾਫ਼ ਸਫਾਈ ਕਰੀ ਚੱਲੀਏ। ਸਪੂਨ ਵਾਲਾ ਸਟੈਂਡ ਵੀ ਮੈਂ ਕਿਹਾ ਧੋ ਦਾਂ ਅੰਦਰੋਂ, ਮੈਨੂੰ ਬਹੁਤ ਗੰਦਾ ਲੱਗਿਆ ਸੀਗਾ। ਅਤੇ ਜਿਹੜੀ ਟਾਈਲਸ ਨੇ ਪਿੱਛੋਂ, ਇਹਨਾਂ ਉੱਪਰ ਮੈਂ ਮਿਸਟਰ ਮਸਲ ਸਪਰੇਅ ਯੂਜ਼ ਕਰਦੀ ਹੁੰਦੀ ਹਾਂ। ਮਿਸਟਰ ਮਸਲ ਵੀ ਬਹੁਤ ਵਧੀਆ ਸਪਰੇਅ, ਅੱਛੀ ਹੈ, ਸਾਰੇ ਚਿਕਨਾਈ ਉਤਾਰ ਦਿੰਦੀ ਆ। ਕਾਫੀ ਵਾਰ ਮੈਂ ਤੁਹਾਡੇ ਨਾਲ ਕਿਚਨ ਦੀ ਕਲੀਨਿੰਗ ਸ਼ੇਅਰ ਕਰ ਚੁੱਕੀ, ਇਸ ਲਈ ਬਹੁਤ ਜ਼ਿਆਦਾ ਡੀਪ ਕਲੀਨਿੰਗ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਨਾ, ਥੋੜ੍ਹੇ ਥੋੜ੍ਹੇ ਕਲਿੱਪਸ ਹੀ ਸ਼ੇਅਰ ਕੀਤੇ ਨੇ ਵੀ ਚਲੋ ਕਈ ਨਵੇਂ ਸਬਸਕ੍ਰਾਈਬਰ ਜੁੜਦੇ ਨੇ, ਕਈ ਭੈਣਾਂ ਕਹਿੰਦੇ ਨੇ ਵੀ ਅੱਛਾ ਲੱਗਦਾ ਤੁਸੀਂ ਕੰਮ ਕਰਦੇ, ਤੁਹਾਨੂੰ ਦੇਖ ਕੇ ਵਧੀਆ ਲੱਗਦਾ। ਅਤੇ ਚਲੋ ਤਾਂ ਕਰਕੇ ਮੈਂ ਸ਼ੇਅਰ ਕਰ ਦਿੰਦੀ ਵੀ ਕਿਸੇ ਨੂੰ ਅੱਛਾ ਲੱਗਦਾ ਹੁੰਦਾ, ਕਿਸੇ ਨੂੰ ਬੋਰਿੰਗ ਵੀ ਲੱਗਦਾ ਹੋਊਗਾ ਵੀ ਇਹ ਸਫਾਈ ਕਰੀ ਜਾਂਦੀ ਹੈ। ਦੇਖੋ ਜੀ, ਘਰ ਵੱਡਾ ਹੈ ਨਾ, ਇੱਕ ਇੱਕ ਚੀਜ਼ 'ਤੇ ਤਾਂ ਹਰ ਰੋਜ਼ ਸਫਾਈ ਹੁੰਦੀ ਨਹੀਂ ਹੈਗੀ। ਰੋਜ਼ ਬਦਲ ਬਦਲ ਸਫਾਈ ਕਰਾਂਗੇ, ਜੇ ਕਦੇ ਕੋਈ ਘਰ ਦਾ ਖਲ ਖੂੰਜਾ ਕਰਤਾ, ਕਦੇ ਕੋਈ ਕਰਤਾ, ਫਿਰ ਘਰ ਸਾਫ਼ ਰਹਿੰਦਾ। ਇੱਕ ਚੀਜ਼ 'ਤੇ ਤਾਂ ਮੈਂ ਵੀ ਨਹੀਂ ਜੁੜੀ ਰਹਿੰਦੀ, ਮੇਰਾ ਵੀ ਜੀਅ ਅੱਕ ਜੂ ਇੱਕ ਚੀਜ਼ ਤਾਂ ਹਰ ਰੋਜ਼ ਮੇਥੋਂ ਵੀ ਨਹੀਂ ਸਾਫ਼ ਹੁੰਦੀ ਹੈਗੀ। ਵੀ ਚਲੋ ਐਂ ਵਾਰੀ ਵਾਰੀ ਕਰਕੇ ਕਰ ਲੈਂਦੇ, ਕਦੇ ਕੁਛ ਕਰ ਲਿਆ ਸਾਫ਼, ਕਦੇ ਕੁਛ ਕਰ ਲਿਆ। ਆਪ ਵੀ ਬਿਜ਼ੀ ਰਹਿੰਦੇ ਹਾਂ ਅਤੇ ਕੰਮ ਵੀ ਬਣ ਜਾਂਦਾ ਘਰ ਦਾ। ਅਤੇ ਸਾਰੇ ਚਾਹ ਪੱਤੀ ਵਾਲੇ ਡੱਬੇ, ਸਪੂਨ ਸਟੈਂਡ ਸਾਰਾ ਮੈਂ ਇਹ 'ਚ ਟਿਕਾ ਦੂੰ ਜਗ੍ਹਾ 'ਤੇ। ਪਹਿਲਾਂ ਬੱਚੇ ਛੋਟੇ ਸੀ, ਚਲੋ ਉਹਨਾਂ 'ਤੇ ਜ਼ਿਆਦਾ ਟਾਈਮ ਮੈਨੂੰ ਦੇਣਾ ਪੈਂਦਾ ਸੀ, ਹੈ ਨਾ, ਉਹਨਾਂ ਦੀ ਸਾਂਭ ਸੰਭਾਲ 'ਤੇ, ਖਾਣ ਪੀਣ 'ਤੇ, ਕੋਈ ਬੱਚੇ ਨੂੰ ਕੱਪੜੇ ਚੇਂਜ ਕਰਾਉਣਾ, ਕੋਈ ਧੋਣੇ, ਕੋਈ ਯੂਨੀਫਾਰਮ ਪ੍ਰੈਸ ਕਰਨੀ ਜਾਂ ਫਿਰ ਬੱਚਿਆਂ ਦਾ ਕੋਈ ਹੋਮਵਰਕ ਵਗੈਰਾ ਦੇਖਣਾ। ਪਰ ਹੁਣ ਮੈਂ ਚਲੋ ਬੱਚੇ ਵੱਡੇ ਹੋ ਗਏ, ਆਪ ਆਪਦੇ ਕੰਮ 'ਤੇ ਲੱਗੇ ਪਏ ਨੇ, ਪੜ੍ਹਨ ਲੱਗੇ ਪਏ ਨੇ ਅਤੇ ਮੈਂ ਫਰੀ ਹਾਂ, ਅਤੇ ਫਿਰ ਹੁਣ ਮੈਨੂੰ ਉਹੋ ਜਿਹਾ ਟਾਈਮ ਮੈਨੇਜਮੈਂਟ ਕਰਨਾ ਪੈਂਦਾ ਵੀ ਚਲੋ ਮੈਂ ਵੀ ਬੈਠੀ ਬੋਰ ਨਾ ਹੋਵਾਂ ਅਤੇ ਮੇਰਾ ਵੀ ਟਾਈਮ ਪਾਸ ਹੋਈ ਚੱਲੇ। ਅੱਗੇ ਮੈਥੋਂ ਚਲੋ ਇੰਨੀ ਕਲੀਨਿੰਗ ਵੱਲ ਮੈਂ ਨਹੀਂ ਧਿਆਨ ਦਿੰਦੀ ਸੀ ਕਿਉਂਕਿ ਮੇਰਾ ਟਾਈਮ ਨਹੀਂ ਲੱਗਦਾ ਸੀ, ਬੱਚਿਆਂ 'ਚ ਆਪਾਂ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਹਾਂ। ਅਤੇ ਹੁਣ ਪਰ ਮੈਨੂੰ ਐਂ ਲੱਗਦਾ ਵੀ ਵਿਹਲੀ ਮੇਰੇ ਤੋਂ ਬੈਠ ਨਹੀਂ ਹੁੰਦਾ, ਹੈ ਨਾ, ਕਿਸੇ ਕਿਸੇ ਆਦਤ ਹੁੰਦੀ ਆ। ਕਈ ਭੈਣਾਂ ਦੇ ਵੀ ਕਮੈਂਟ ਆਉਂਦੇ ਨੇ ਵੀ ਸਾਡੇ ਤੋਂ ਵੀ ਵਿਹਲੇ ਬੈਠਿਆ ਨਹੀਂ ਜਾਂਦਾ ਗਾ, ਵੀ ਮੈਂ ਵੀ ਬਹੁਤ ਕੰਮ ਕਰਦੀ, ਮੈਂ ਵੀ ਬਹੁਤ ਕਰਦੀ ਹਾਂ। ਜੀ ਆਪਾਂ ਨੂੰ ਦੇਖੋ ਸਾਰੇ ਇੱਕੋ ਜਿਹੇ ਆਪਾਂ, ਅਤੇ ਵਿਹਲੇ ਬੈਠਣਾ ਘਰ ਵਿੱਚ ਔਖਾ ਹੋ ਜਾਂਦਾ ਗਾ। ਇਸ ਕਰਕੇ ਚਲੋ ਐਂ ਹੁੰਦਾ ਕਦੇ ਕੁਛ ਸਾਫ਼ ਕਰ ਲਿਆ, ਕਦੇ ਕੁਛ ਕਰ ਲਿਆ, ਆਪਣਾ ਘਰ ਸਾਫ਼ ਰਹਿੰਦਾ। ਅਤੇ ਉਹ ਕਿਚਨ ਦੇਖੋ ਸਾਰੀ ਹੋ ਗਈ ਸਾਫ਼, ਬਿਲਕੁਲ ਐਨ ਚਮਕ ਰਹੀ ਸੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ।
ਜਿੱਥੇ ਜਿੱਥੇ ਵੀ ਮਾਈਕਾ ਕਿਚਨ ਯੂਜ਼ ਹੋਇਆ ਹੋਇਆ, ਮੈਂ ਸਾਰੇ ਕੱਪੜਾ ਮਾਰ ਦਿੰਦੀ ਹਾਂ, ਸਾਰੇ ਸਾਫ਼ ਕਰਦੀ ਹੁੰਦੀ ਹਾਂ। ਫਿਰ ਕੋਸ਼ਿਸ਼ ਆਪਦੇ ਵੱਲੋਂ ਇਹ ਹੁੰਦੀ, ਦੇਖੋ ਕੋਈ ਵੀ ਚੀਜ਼ ਛੁੱਟੇ ਨਾ, ਜੋ ਆਪਾਂ ਸਫਾਈ ਕਰਨ ਲੱਗ ਗਏ ਫਿਰ ਐਂ ਹੁੰਦਾ ਕੋਈ ਵੀ ਚੀਜ਼ ਰਵੇ ਨਾ, ਹਰ ਇੱਕ ਚੀਜ਼ 'ਤੇ ਆਪਾਂ ਕੱਪੜਾ ਮਾਰਦੇ, ਹਰ ਇੱਕ ਚੀਜ਼ ਦੀ ਸਫਾਈ ਕਰਦੀ। ਜੇ ਕੋਈ ਚੀਜ਼ ਰਹਿ ਜੇ ਉਹ ਫਿਰ ਗੰਦੀ ਗੰਦੀ ਹੋਰ ਗੰਦੀ ਹੋਰ ਗੰਦੀ ਹੋਈ ਜਾਂਦੀ ਆ। ਟਾਈਲਸ ਵੀ ਦੇਖੋ ਬਿਲਕੁਲ ਚਮਕ ਰਹੀਆਂ ਨੇ। ਔਰ ਜੇ ਆਪਾਂ ਕੋਈ ਵਧੀਆ ਕਲੀਨਰ ਆਪਾਂ ਆਪਦੇ ਕੋਲ ਰੱਖਾਂਗੇ, ਆਪਣੀ ਮਿਹਨਤ ਵੀ ਘੱਟ ਲੱਗਦੀ ਹੈ, ਸਫਾਈ ਵੀ ਦੇਖੋ ਉਹਨਾਂ ਨਾਲ ਬਹੁਤ ਵਧੀਆ ਹੁੰਦੀ ਹੈ। ਅਤੇ ਕਾਫੀ ਟਾਈਮ ਕਲੀਨਰ ਇਹ ਚੱਲ ਜਾਂਦੇ ਨੇ, ਇੱਕ ਵਾਰ ਤੁਸੀਂ ਲੈ ਲਓ ਬਹੁਤ ਟਾਈਮ ਲੰਘ ਜਾਂਦਾ। ਮੇਰਾ ਤਾਂ ਸਾਲ ਸਾਲ ਲੰਘ ਜਾਂਦਾ ਇੱਕ ਬੋਟਲ ਨਾਲ, ਇੱਕ ਬੋਟਲ ਮੈਨੂੰ ਸਾਲ ਭਰ ਨਹੀਂ ਮੁੱਕਦੀ ਹੈਗੀ। ਕਿਚਨ ਬਹੁਤ ਵਧੀਆ ਹੋ ਗਈ, ਬਹੁਤ ਵਧੀਆ ਲੱਗ ਰਿਹਾ ਸੀ।
ਟਾਈਮ ਹੋ ਰਿਹਾ 5 ਵਜੇ ਦਾ, 5 ਵੱਜ ਗਏ ਸਹੀ ਬਿਲਕੁਲ। ਇੱਧਰ ਮੈਂ ਰੱਖਦੀ ਸਬਜ਼ੀ ਬਣਨੀ, ਭਿੰਡੀ ਬਣਾਉਂਗੀ। ਭਿੰਡੀ ਕੱਟ ਲਈ, ਕੱਟੀ ਪਈ ਆ ਭਿੰਡੀ ਨਾ ਮੈਂ ਅਖਬਾਰ ਤੇ ਕੱਟਦੇ ਹੁੰਦੇ, ਥੱਲੇ ਥਾਲੀ ਫਿਰ ਸਾਫ਼ ਰਹਿੰਦੀ, ਧੋਣ ਦੀ ਲੋੜ ਵੀ ਨਹੀਂ। ਜੇ ਆਪਾਂ ਭਿੰਡੀ ਸਿੱਧਾ ਡਾਇਰੈਕਟ ਥਾਲੀ ਤੇ ਕੱਟਦੇ ਹਾਂ ਨਾ, ਉਹ ਚਿਪਕਾਪਨ ਜਿਹਾ ਜਿਹੜਾ ਹੁੰਦਾ ਵਿੱਚ ਉਹ ਲੱਗ ਜਾਂਦਾ, ਫਿਰ ਉਹ ਉਤਾਰਦੇ ਸਕਰਬਰ ਨਾਲ, ਸਕਰਬਰ ਸਾਰਾ ਗੰਦਾ ਹੋ ਜਾਂਦਾ। ਇਸ ਕਰਕੇ ਮੈਂ ਥੱਲੇ ਅਖਬਾਰ ਵਿਛਾ ਲੈਂਦੀ ਹਾਂ। ਹੁਣ ਮੈਂ ਕਿਹਾ ਪਿਆਜ਼ ਕੱਟ ਲਾਂ ਫਟਾਫਟ, ਮੈਂ ਕੜਾਹੀ ਤੇਲ ਵੀ ਪਾਤਾ ਵੀ ਤੇਲ ਗਰਮ ਕਰਦੇ ਕਰਦੇ ਦੋ ਕੁ ਪਿਆਜ਼ ਫਟਾਫਟ ਕੱਟੇ ਜਾਣਗੇ। ਹੱਥ ਭਿੰਡੀ ਵਾਲੇ ਨੂੰ ਫਿਸਲ ਰਹੇ ਨੇ, ਫਟਾਫਟ ਕੱਟੇ ਨਹੀਂ ਜਾ ਰਹੇ ਹੈਗੇ। ਹਾਲੇ ਥੋੜ੍ਹਾ ਜਿਹਾ ਮੇਰਾ ਵੀਡੀਓ ਦਾ ਕੰਮ ਵੀ ਪਿਆ, ਵੀਡੀਓ ਐਡਿਟ ਕਰਨ ਵਾਲੀ ਵੀ, ਥੰਬਨੇਲ ਲਾਉਣਾ ਪਿਆ, ਤਾਂ ਕਰਕੇ ਮੈਨੂੰ ਥੋੜ੍ਹੀ ਜਲਦੀ ਆ। ਪਹਿਲਾਂ ਮੈਂ ਕਿਚਨ ਸਾਫ਼ ਕਰਕੇ ਹਟੀ ਹਾਂ, ਹਾਲੇ ਮੈਂ ਵਾਕ ਵੀ ਕਰਨੀ ਆ। ਚਣੇ ਪਏ ਸੀ ਵੈਸੇ ਸਵੇਰ ਵਾਲੇ, ਪਰ ਫਿਰ ਮੈਂ ਕਿਹਾ ਚਲੋ ਭਿੰਡੀ ਪਈ ਆ, ਭਿੰਡੀ ਨਾ ਸਵੇਰੇ ਬਣਾਉਣ ਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ, 2-3 ਦਿਨ ਹੋ ਗਏ ਲਈਆਂ ਨੂੰ। ਸਵੇਰੇ ਫਿਰ ਐਂ ਹੁੰਦਾ ਵੀ ਕਿੱਥੇ ਕੱਟਾਂਗੇ ਹਨਾ, ਟਾਈਮ ਨਹੀਂ ਹੁੰਦਾ ਕੱਟਣ ਦਾ ਸੁਬਾਹ ਸੁਬਾਹ। ਤੇ ਫਿਰ ਮੈਂ ਕਿਹਾ ਚਲੋ ਸ਼ਾਮ ਨੂੰ ਭਿੰਡੀ ਬਣਾ ਲਾਂਗੇ, ਜਿਹੜੇ ਚਣੇ ਪਏ ਨੇ ਕੱਲ੍ਹ ਨੂੰ ਸਵੇਰੇ ਖਾ ਲਾਂਗੇ। ਫਿਰ ਸਵੇਰੇ ਮੈਨੂੰ ਸਬਜ਼ੀ ਬਣਾਉਣ ਦੀ ਲੋੜ ਨਹੀਂ ਰਹਿਣੀ, ਕੁਛ ਭਿੰਡੀ ਬਚ ਰਹੂਗੀ। ਫਿਰ ਸਵੇਰੇ ਮੈਂ ਸੋਚ ਰਹੀ ਹਾਂ ਮੈਂ ਆਪਣਾ ਰੂਮ ਕਲੀਨ ਕਰੂੰਗੀ, ਬਾਥਰੂਮ ਵੀ ਡੀਪ ਕਲੀਨ ਕਰਨ ਵਾਲਾ ਪਿਆ, ਦੇਖਦੇ ਬਾਕੀ ਸਵੇਰੇ ਕਿਹੋ ਜਿਹਾ ਟਾਈਮ ਆਊਗਾ, ਕੀ ਮੂਡ ਬਣਦਾ ਨਾ। ਕਿਚਨ ਸਾਫ਼ ਕਰਕੇ ਇੰਨੀ ਵਧੀਆ ਫੀਲਿੰਗ ਆ ਰਹੀ ਹੈ ਨਾ, ਬਹੁਤ ਵਧੀਆ ਲੱਗ ਰਿਹਾ, ਇੰਨਾ ਸੋਹਣਾ ਲੱਗ ਰਿਹਾ ਨਾ ਕਿਚਨ 'ਚ ਖੜ੍ਹ ਕੇ, ਖੁਸ਼ੀ ਹੋ ਰਹੀ ਵੀ ਹਾਂ ਵੀ ਕਿਚਨ ਮੇਰੀ ਚਮਕ ਗਈ, ਸਾਫ਼ ਹੋ ਗਈ ਸੱਚੀ। ਕਿਚਨ ਸਾਫ਼ ਕਰਨ ਤੋਂ ਬਾਅਦ ਬਹੁਤ ਵਧੀਆ ਫੀਲਿੰਗ ਆਉਂਦੀ ਹੈ। ਊਂ ਚਾਹੇ ਪਹਿਲਾਂ ਮੈਂ ਕਹਾਂ ਵੀ ਐਵੇਂ ਗੰਦੀ ਨਹੀਂ ਸੀ, ਪਰ ਬਸ ਆਪਦੇ ਮਨ ਨੂੰ ਐਂ ਹੋ ਜਾਂਦਾ ਵੀ ਹਾਂ ਵੀ ਇੱਕ ਮਹੀਨੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਮੈਂ ਸਾਫ਼ ਨਹੀਂ ਕਰੀ ਹੈ ਨਾ, ਬਸ ਐਂ ਹੋ ਜਾਂਦਾ ਵਾ।
ਔਰ ਇੱਧਰ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੈ। ਦਵਿੰਦਰ ਦੀ ਫੇਵਰੇਟ ਭਿੰਡੀ ਹੈ। ਜੋ ਭਿੰਡੀਆਂ ਹੁਣ ਆਮ ਹੋ ਗਈਆਂ ਨਾ, ਖੇਤਾਂ ਖੁੱਤਾਂ ਵਿੱਚ ਵੀ ਹੋਣ ਲੱਗੀਆਂ, ਫੇਰ ਨਹੀਂ ਇਹਨਾਂ ਨੇ ਖਾਣੀ ਹੈਗੀ। ਬਸ ਹੁਣ ਜਿੰਨਾ ਟਾਈਮ ਇਹ ਬਾਜ਼ਾਰੋਂ ਲੈ ਕੇ ਆਉਂਦੇ ਉਹਨਾਂ ਟਾਈਮ ਹੀ ਖਾਣੀ ਆ, ਫੇਰ ਨਹੀਂ ਖਾਣੀ ਭਿੰਡੀ ਭੁੰਡੀ ਇਹਨਾਂ ਨੇ। ਹੁਣ ਹੀ ਭਿੰਡੀ ਦਾ ਚਾਅ ਚੜ੍ਹਿਆ ਪਿਆ ਇਹਨਾਂ ਨੂੰ।
ਟਾਈਮ ਹੋ ਗਿਆ 6 ਵਜੇ ਦਾ, ਹੁਣ ਆਈ ਵਾਕ ਕਰਨ ਵਾਲੇ। ਮੇਰੇ ਕੱਪੜੇ ਪ੍ਰੈਸ ਵਾਲੇ ਰਹਿੰਦੇ ਨੇ, ਦੇਖੋ ਕੱਲ੍ਹ ਨੂੰ ਕਰ ਲੂੰ ਕੱਪੜੇ ਪ੍ਰੈਸ, ਅੱਜ ਨਹੀਂ ਕਰਦੇ। ਕਿਚਨ ਸਾਫ਼ ਹੋ ਗਈ, ਬਹੁਤ ਵੱਡਾ ਕੰਮ ਹੋ ਗਿਆ। ਹੁਣ ਖਾ ਰਹੇ ਬਿਸਕਿਟ ਲੈ ਕੇ ਆਏ ਨਾਲ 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 ਵਾਕ, ਨਾਲ ਨਾਲ ਮਿੱਠਾ, ਨਾਲ ਨਾਲ ਕੈਲਰੀਜ਼ ਬਰਨ ਕਰਾਂਗੇ ਜਿਹੜੇ ਖਾਵਾਂਗੇ। ਮੌਸਮ ਬਹੁਤ ਵਧੀਆ ਹੋਇਆ ਪਿਆ, ਸਵੇਰੇ ਬਾਰਿਸ਼ ਵੀ ਹੋਈ ਸੀ, ਧੁੱਪ ਵੀ ਨਿਕਲਿਆ, ਅੱਜ ਮਿਕਸ ਜਿਹਾ ਮੌਸਮ ਆ, ਬਾਰਿਸ਼ ਵਾਲਾ ਵੀ ਹੋ ਗਿਆ, ਧੁੱਪ ਵਾਲਾ ਵੀ ਹੋ ਗਿਆ, ਹਵਾ ਵੀ ਚੱਲ ਰਹੀ, ਗਰਮੀ ਬਿਲਕੁਲ ਨਹੀਂ ਫੀਲ ਹੋ ਰਹੀ। ਤੇ ਹੁਣ ਕਰੂੰਗੀ ਵਾਕ, ਅੱਧਾ ਘੰਟਾ ਵਾਕ ਕਰੂੰਗੀ। ਖਾਣੇ ਦਾਣੇ ਦਾ ਕੰਮ ਡਨ ਆ, ਆਟਾ ਗੁੰਨੂੰਗੀ, ਦੇਖੂੰਗੀ ਪਹਿਲਾਂ ਸਵੇਰ ਵਾਲਾ ਕਿੰਨਾ ਕੁ ਮੇਰੇ ਯਾਦ ਨੀਗਾ। ਵਾਕ ਕਰਦੀ ਹਾਂ, ਪਲਾਂਟਸ ਨੂੰ ਪਾਣੀ ਦਊਂਗੀ। ਅੱਧੇ ਕੁ ਨੂੰ ਤਾਂ ਬਾਰਿਸ਼ ਨਾਲ ਲੱਗ ਗਿਆ, ਅੱਧੇ ਕੁ ਨੂੰ ਦੇਣਾ ਪਊਗਾ।
ਟਾਈਮ ਹੋ ਰਿਹਾ 8 ਵਜੇ ਦਾ, ਅਸੀਂ ਆਏ ਮਾਨਸਾ। ਮਾਨਸਾ ਵੀ ਸ਼ਾਮ ਨੂੰ ਲੇਟ ਹੀ ਆਈ ਸੀ, ਮੈਂ ਵਾਕ ਕਰੀ ਜਾ ਰਹੀ ਸੀ, ਉਧਰ ਦਵਿੰਦਰ ਆਏ, ਕਹਿੰਦੇ ਚਲੋ ਚੱਲੀਏ ਮਾਨਸਾ, ਇੱਕ ਦੋ ਕੰਮ ਨੇ ਕਰ ਆਈਏ। ਮੈਂ ਕਿਹਾ ਕੰਮ ਕੀ ਨੇ, ਮੈਨੂੰ ਕੋਈ ਕੰਮ ਨਹੀਂ। ਕਹਿੰਦੇ ਹੈਗੇ ਨੇ, ਮੈਨੂੰ ਕੰਮ ਨੇ, ਆ ਜਾਣਾ ਕੁਛ ਖਾ ਕੇ ਆਵਾਂਗੇ। ਫਿਰ ਅਸੀਂ ਆਏ ਹਾਂ ਮਾਨਸਾ। ਮੈਂ ਲਿਆ ਡਸਟਬਿਨ, ਕਿਚਨ ਲਈ ਡਸਟਬਿਨ ਲੈਣਾ ਸੀ ਬਹੁਤ ਟਾਈਮ ਤੋਂ, ਕੁਛ ਟਾਈਮ ਤੋਂ ਮੈਂ ਆਏਂ ਲੰਘਾਤਾ ਵੀ ਚਲੋ ਕੋਈ ਗੱਲ ਨਹੀਂ ਠਹਿਰ ਕੇ ਲੈ ਲਾਂਗੇ। ਆਪਣਾ ਇਹ ਹੁੰਦਾ ਨੀਗਾ ਵੀ ਚਲੋ ਕੋਈ ਨਹੀਂ ਠਹਿਰ ਕੇ ਲੈ ਲਾਂਗੇ। ਡਸਟਬਿਨ ਦਾ ਢੱਕਣ ਨਾ ਡਸਟਬਿਨ ਨਾਲੋਂ ਅਲੱਗ ਹੋ ਗਿਆ ਸੀ, ਸਾਨੂੰ ਇਹਦਾ ਉੱਪਰ ਰੱਖਣਾ ਪੈਂਦਾ ਸੀ, ਚੱਕਣਾ ਪੈਂਦਾ ਸੀ ਹੱਥ ਨਾਲ, ਉਹਦਾ ਪੈਡਲ ਕੰਮ ਕਰਨ ਨੂੰ ਹਟ ਗਿਆ। ਲਿਆ ਮੈਂ ਕਿਚਨ ਲਈ, ਤੇ ਬਾਕੀ ਇਹਨਾਂ ਨੇ ਆਪਣੇ ਅੰਡਰਗਾਰਮੈਂਟਸ ਲਏ ਨੇਗੇ, ਹੋਰ ਕੀ ਲਿਆ। ਬਾਕੀ ਦਵਿੰਦਰ ਹੁਣ ਗਏ ਹੋਏ ਨੇ ਸਬਜ਼ੀ ਫਰੂਟ ਲੈਣ ਗਏ ਹੋਏ, ਸਬਜ਼ੀਆਂ ਲੈਣ। 8 ਵੱਜ ਚੁੱਕੇ ਨੇ ਤੇ ਮੈਂ ਬੈਠੇ ਘਰ ਵੀ। ਦਵਿੰਦਰ ਕਹਿੰਦੇ ਪਾਪੜੀ ਖਾਵਾਂਗੇ, ਤੇ ਹੁਣ ਦਵਿੰਦਰ ਕਹਿੰਦੇ ਪਾਪੜੀ ਖਾ ਕੇ ਚੱਲਾਂਗੇ। ਮੈਂ ਚਲੋ ਪਾਪੜੀ ਖਾ ਕੇ ਚੱਲਾਂਗੇ। ਲਓ ਜੀ, ਆ ਗਈ ਪਾਪੜੀ ਦੀ ਪਲੇਟ।
ਯੂਨੀਅਨ।
ਕਿਹੜੀ ਪਾਪੜੀ ਆ
ਇਹ ਸਬਜ਼ੀ ਵਾਲੀ ਪਾਪੜੀ ਤੇ।
ਤੁਹਾਨੂੰ ਜ਼ਿਆਦਾ ਪਤਾ ਹੁੰਦਾ?
ਹਾਂ,
ਅੱਜ ਉਹ ਹੈ ਨਹੀਂ ਜਿਹਦਾ ਆਪਾਂ ਖਾਂਦੇ ਹੁੰਦੇ।
ਚਲ ਇਹ ਵੀ ਇੱਕ ਗੱਲ।
ਚਲੋ ਇਹ ਖਾ ਲਾਂਗੇ, ਕਰਾਰਾ ਮੂੰਹ ਕਰਨਾ।